ਪੋਲਿੰਗ ਸਕੀਮ ਸਰਕਾਰ ਨੇ ਲਿਆਂਦੀ ਹੈ, ਉਹ ਪੰਜਾਬ ਦੀ ਤਬਾਹੀ ਹੈ। ਤਾਂ ਪੰਜਾਬ ਦੇ ਵਿੱਚ ਉਹੀ ਚੁਰਾਸੀ ਵਾਲਾ ਜਿਹੜਾ ਮਾਹੌਲ ਹੈ, ਦੁਬਾਰਾ ਫੇਰ ਸਿਰਜਣ ਲੱਗੀ ਹੈ ਸਰਕਾਰ। ਇਹ ਸਾਰਾ ਜਿਹੜਾ ਭਾਂਡਾ ਹੈ, ਇਹ ਭਗਵੰਤ ਮਾਨ ਦੇ ਸਿਰ ਫੁੱਟਣਾ। ਭਗਵੰਤ ਮਾਨ ਕੇਜਰੀਵਾਲ ਦੀ ਕਠਪੁਤਲੀ ਹੈ। ਇਹ ਕਿਰਤ ਦਾ ਮਸਲਾ, ਚਾਹੇ ਸਾਡੇ ਹਿੰਦੂ ਵੀਰ ਨੇ ਬਾਜ਼ਾਰਾਂ 'ਚ ਬੈਠੇ ਨੇ, ਸਾਡੇ ਬੜੇ ਗਹਿਰੇ ਸਬੰਧ ਨੇ ਉਹਨਾਂ ਨਾਲ, ਉਹ ਸਾਡੇ ਹੀ ਭਰਾ ਨੇ। ਹੈਂ ਜੀ, ਕੌਣ ਕਹਿੰਦਾ ਜੀ?
ਉਹ ਤਾਂ ਕਹਿੰਦੇ ਧੱਕਾ ਕਰਨਾ ਹੀ ਨਹੀਂ।
ਭਗਵੰਤ ਮਾਨ ਥੋੜ੍ਹੀ ਜਿਹੀ ਓਵਰਡੋਜ਼ ਦਾਰੂ ਪੀ ਜਾਂਦੇ ਨੇ, ਜਿਹੜਾ ਸ਼ਾਮ ਨੂੰ ਬਿਆਨ ਦਿੰਦੇ ਨੇ ਉਹ ਭੁੱਲ ਜਾਂਦੇ ਨੇ, ਸੁਬਾਹ ਉੱਠ ਕੇ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਮੈਂ ਕੱਲ੍ਹ ਕੀ ਕਿਹਾ। ਅਸੀਂ ਦੇਸ਼ ਬਚਾਇਆ, ਅਸੀਂ ਸਾਰੇ ਧਰਮਾਂ ਦੀ ਰਾਖੀ ਕਰਨੇ ਵਾਲੇ, ਅਸੀਂ ਸਿੱਖ ਲੋਕ ਦਇਆਵਾਨ ਹੈ।
ਅੱਛਾ, ਕੀ ਸੱਚਮੁੱਚ ਕਿਸਾਨ ਆਪਣੀ ਜ਼ਮੀਨ ਨਹੀਂ ਦੇਣਾ ਚਾਹੁੰਦਾ?
ਨਹੀਂ ਦੇਣਾ ਚਾਹੁੰਦੇ।
ਰਿਐਲਿਟੀ ਇਹ।
ਹਾਂ ਜੀ, ਬਿਲਕੁਲ ਦੇਂਗੇ ਜੀ ਅਸੀਂ।
ਦੇਸ਼ ਦੇ ਮਾਲਕ ਅਸੀਂ ਹਾਂ, ਦੇਸ਼ ਨੂੰ ਆਜ਼ਾਦ ਕਿਹਨੇ ਕਰਾਇਆ? ਭਗਤ ਸਿੰਘ ਕਿੱਥੇ ਦੇ ਸੀਗੇ? ਅਸੀਂ ਦੇਸ਼ ਲਈ ਜਿੰਦ ਜਾਨ ਵਾਰੀ। ਉਹ ਸਮਾਂ ਬੀਤ ਗਿਆ, ਹੁਣ ਤੁਸੀਂ ਸਤਾਈ ਚ ਆਸ ਨਾ ਕਰੋ, ਤੁਹਾਡਾ ਬਿਸਤਰਾ ਗੋਲ ਹੈ। ਇਹ ਮਸਲੇ ਹੱਲ ਨਹੀਂ ਹੋਣੇ। ਜੇ ਜ਼ਮੀਨ ਗਈ ਤਾਂ ਪੂਰਾ ਪੰਜਾਬ ਗਿਆ। ਅਸੀਂ ਤਾਂ ਸਰਕਾਰ ਮੂਹਰੇ ਹੱਥ ਜੋੜਦੇ ਹਾਂ ਵੀ ਮਸਾਂ ਘੁੱਗ ਵਸਦਾ ਪੰਜਾਬ ਹੈ, ਇਹਨੂੰ ਸ਼ਾਂਤੀ ਨਾਲ ਵਸਣ ਦਿਓ।
ਲੈਂਡ ਪੂਲਿੰਗ ਸਕੀਮ ਖਿਲਾਫ ਅੱਜ ਫਿਰ ਕਿਸਾਨਾਂ ਵੱਲੋਂ ਜਿਹੜਾ ਹੈਗਾ ਡੀਸੀ Ludhiana ਨੂੰ ਮੰਗ ਪੱਤਰ ਸੌਂਪਿਆ ਗਿਆ ਹੈਗਾ। ਖਾਸ ਕਰਕੇ ਕਿਸਾਨਾਂ ਵੱਲੋਂ ਇਸ ਲੈਂਡਿੰਗ ਲੈਂਡ ਪੂਲਿੰਗ ਸਕੀਮ ਦਾ ਜਿਹੜਾ ਹੈ ਵਿਰੋਧ ਕੀਤਾ ਜਾ ਰਿਹਾ ਹੈਗਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਔਰ ਮੰਗ ਪੱਤਰ ਦੇ ਵਿੱਚ ਕੀ ਕੀ ਮੰਗਾਂ ਕੀਤੀਆਂ ਗਈਆਂ ਨੇ ਔਰ ਖਾਸ ਕਰਕੇ ਕਿਉਂ ਕਿਸਾਨ ਜਿਹੜੇ ਨੇ ਇਸ ਲੈਂਡ ਪੂਲਿੰਗ ਸਕੀਮ ਦਾ ਵਿਰੋਧ ਕਰ ਰਹੇ ਹੈ। ਦਿਲਬਾਗ ਸਿੰਘ ਗਿੱਲ ਅ, ਪ੍ਰਧਾਨ ਨੇ, ਉਹਨਾਂ ਦੇ ਨਾਲ ਜਿਹੜੇ ਸਾਥੀ ਨੇ ਉਹ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਤੁਹਾਡਾ?
ਮੈਂ ਸੰਤੋਖ ਸਿੰਘ ਨਾਗਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜ਼ਿਲ੍ਹਾ ਪ੍ਰਧਾਨ Ludhiana.
ਅੱਛਾ, ਅੱਜ ਫਿਰ ਦੁਬਾਰਾ ਤੋਂ ਆਪਾਂ ਜਿਹੜਾ ਨਾ ਡੀਸੀ ਦਫ਼ਤਰ ਪਹੁੰਚੇ ਆ, ਮੰਗ ਪੱਤਰ ਸੌਂਪਿਆ। ਪਹਿਲਾਂ ਤਾਂ ਮੰਗ ਪੱਤਰ 'ਚ ਮੰਗ ਕੀ ਰੱਖੀ ਗਈ, ਆਪਾਂ ਕੀ ਅ, ਕਿਹਾ ਹੈ ਅੱਜ ਡੀਸੀ ਸਾਹਿਬ ਨੂੰ?
ਮੰਗ ਤਾਂ ਆਪਣੀ ਇਹ ਹੈ ਵੀ ਜਿਹੜੀ ਲੈਂਡ ਪੋਲਿੰਗ ਸਕੀਮ ਸਰਕਾਰ ਨੇ ਲਿਆਂਦੀ ਹੈ, ਉਹ ਪੰਜਾਬ ਦੀ ਤਬਾਹੀ ਹੈ। ਸਾਡੀ ਪੂਰੇ ਭਰ ਪੰਜਾਬ ਦੀ ਮੰਗ ਹੈ। ਜਿਹੜੇ ਕੁਛ ਤੁਸੀਂ ਕਹਿੰਦੇ ਹੋ ਨਾ ਵੀ ਲੋਕ ਕਹਿੰਦੇ ਨੇ ਵੀ ਅਸੀਂ ਵਧੀਆ ਸਕੀਮ ਹੈ, ਉਹ ਆਮ ਆਦਮੀ ਪਾਰਟੀ ਦੇ ਭਮੱਕੜ ਕਹਿੰਦੇ ਨੇ। ਦੇਖੋ, ਭਮੱਕੜਾਂ ਨੇ ਖਤਮ ਨਹੀਂ ਹੋਣਾ ਹੁੰਦਾ, ਚਾਹੇ ਕਿੰਨਾ ਹੀ ਕੋਈ ਨੁਕਸਾਨ ਹੋ ਜਾਵੇ, ਉਹਨਾਂ ਨੇ ਤਾਂ ਉਹ ਪਾਰਟੀ ਦੇ ਗੁਣ ਗਾਉਣੇ ਨੇ। ਤੁਸੀਂ ਆਮ ਜ਼ਿਮੀਂਦਾਰਾਂ ਦੀ, ਮੈਂ ਆਮ ਜ਼ਿਮੀਂਦਾਰ ਹਾਂ, ਅਸੀਂ ਸਾਰੇ ਮਿਹਨਤੀ ਲੋਕ ਕਿਸਾਨ ਹੈ। ਜਿਹੜੇ ਕਹਿੰਦੇ ਨੇ ਕਿਸਾਨ ਨਹੀਂ ਜੀ, ਉਹਦਾ ਲੀਡਰ ਨੇ। ਦੇਖੋ, ਆਗੂ ਜਥੇਬੰਦੀ ਦੇ ਆਗੂ ਆ ਕਿ ਅਸੀਂ ਕਿਸਾਨ ਹਾਂ, ਖੇਤੀ 'ਚ ਕੰਮ ਕਰਨ ਵਾਲਾ ਬੰਦਾ, ਮੈਂ ਹਰ ਵੇਲੇ ਖੇਤੀ 'ਚ ਕੰਮ ਕਰਦਾ। ਇਸ ਲਈ ਜਿਹੜੀ ਇਹ ਪਾਲਿਸੀ ਹੈ, ਇਹ ਬਹੁਤ ਹੀ ਘਾਤਕ ਹੈ। ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ, ਅਸੀਂ ਹਰ ਜਗ੍ਹਾ ਤੇ ਕਰਦੇ ਹਾਂ, ਇਹ ਤੋਂ ਪਿੱਛੇ ਹਟ ਜੋ, ਪੰਜਾਬ 'ਚ ਕਤਲੇਆਮ ਹੋਊ, ਬਹੁਤ ਵੱਡਾ ਨੁਕਸਾਨ ਹੋਊ। ਇੰਚ ਵੀ ਜਗ੍ਹਾ ਅਸੀਂ ਕਿਤੇ ਦੇਣੀ ਨਹੀਂ। ਇਹ ਭੁੱਲ ਜਾਵੇ, ਮਤ ਸੋਚਣ ਇਹ। ਜੇ ਇਹਨਾਂ ਨੇ ਇਹੀ ਸੋਚ ਕੇ ਚੱਲਦੇ ਨੇ ਤਾਂ ਪੰਜਾਬ ਦੇ ਵਿੱਚ ਉਹੀ ਚੁਰਾਸੀ ਵਾਲਾ ਜਿਹੜਾ ਮਾਹੌਲ ਹੈ, ਦੁਬਾਰਾ ਫੇਰ ਸਿਰਜਣ ਲੱਗੀ ਹੈ ਸਰਕਾਰ। ਇਹ ਸਾਰਾ ਜਿਹੜਾ ਭਾਂਡਾ ਹੈ, ਇਹ ਭਗਵੰਤ ਮਾਨ ਦੇ ਸਿਰ ਫੁੱਟਣਾ। ਭਗਵੰਤ ਮਾਨ ਕੇਜਰੀਵਾਲ ਦੀ ਕਠਪੁਤਲੀ ਹੈ, ਕਿਉਂਕਿ ਜਿਹੜੀ ਸੈਂਟਰ ਸਰਕਾਰ, ਚਾਹੇ ਮੋਦੀ ਸਰਕਾਰ ਹੈ, ਚਾਹੇ ਕੇਜਰੀਵਾਲ ਹੋਇਆ, ਇਹਨਾਂ ਦੀ ਪੰਜਾਬ ਤੇ ਬੜੀ ਗਹਿਰੀ ਅੱਖ ਹੈ। ਪੰਜਾਬ ਦੀ ਜਿਹੜੀ ਜ਼ਮੀਨ ਹੈ, ਬੜੀ ਉਪਜਾਊ ਜ਼ਮੀਨ ਹੈ। ਇਹ ਜ਼ਮੀਨ ਨੂੰ ਇਹ ਹੜੱਪਣਾ ਚਾਹੁੰਦੇ ਨੇ, ਕਿਸਾਨ ਨੂੰ ਖਤਮ ਕਰਕੇ ਇਹ ਆਪ ਦੀਆਂ ਜਿਹੜੀਆਂ ਪਾਲਿਸੀਆਂ ਨੇ ਉਹ ਲਾਗੂ ਕਰਨੀਆਂ ਚਾਹੁੰਦੇ ਨੇ, ਕਾਰਪੋਰੇਟ ਘਰਾਣਿਆਂ ਨੂੰ ਦੇਣੀਆਂ। ਮੈਂ ਇੱਕ ਤੁਹਾਨੂੰ ਹੋਰ ਜ਼ਿਕਰ ਇੱਥੇ ਗੱਲ ਕਰ ਲਵਾਂ। ਇਹ ਜਿਹੜੀਆਂ ਕਰਦੇ ਨੇ ਵੀ ਅਸੀਂ ਅਰਬਨ ਸਟੇਟਾਂ ਬਣਾਉਣੀਆਂ, ਭਰਾ ਜੀ, ਇੱਥੇ ਅਰਬਨ ਸਟੇਟਾਂ ਨਹੀਂ ਬਣਨੀਆਂ। ਇਹ ਤਾਂ ਇਹਨਾਂ ਦੀ ਪਾਲਿਸੀ ਆ। ਅਸੀਂ ਜਿਹੜਾ ਪਹਿਲਾਂ ਇਲੈਕਸ਼ਨ ਧਰਨਾ ਜੋ ਦਿੱਲੀ ਦੇ ਵਿੱਚ ਲਾਇਆ ਕਿਸਾਨਾਂ ਨੇ, ਇੱਕ ਸਾਲ ਤੋਂ ਉੱਪਰ ਅਸੀਂ ਉੱਥੇ ਬੈਠੇ ਹਾਂ। ਇਹ ਸਾਰੀ ਸਕੀਮ ਉਹੀ ਹੈ ਜਿਹੜੀ ਡਬਲਯੂ ਟੀ ਓ ਦੀ ਸਕੀਮ ਹੈ ਨਾ, ਪਾਲਿਸੀ ਹੈ, ਉਹਦੇ ਤਹਿਤ ਭਾਰਤਮਾਲਾ ਯੋਜਨਾ ਤਹਿਤ ਰੋਡ ਬਣ ਰਹੇ ਨੇ, ਜ਼ਮੀਨ ਤਿਆਰ ਹੋ ਰਹੀ ਹੈ। ਜਿਹੜੇ ਮੀਟਰ ਨੇ, ਚਿੱਪ ਵਾਲੇ ਮੀਟਰ ਨੇ, ਇਹ ਵੀ ਉਹਦੇ ਵਿੱਚ ਹੀ ਆ ਰਿਹਾ। ਸਾਰਾ ਕੁਝ ਨਿੱਜੀਕਰਨ ਹੋ ਰਿਹਾ। ਜ਼ਮੀਨ ਕਿਸਾਨਾਂ ਤੋਂ ਖੋਹ ਕੇ, ਜਦੋਂ ਕਿਸਾਨਾਂ ਤੋਂ ਇਹਨਾਂ ਨੇ ਲਿਖ ਕੇ ਲੈ ਲਿਆ ਵੀ ਐਫੀਡੇਵਿਟ ਲੈ ਲਏ ਵੀ ਜਦੇ ਜ਼ਮੀਨ ਇਹ ਦੂਏ ਪਾਸੇ ਜਾਣੀ ਹੈ, ਵੱਡੇ ਵੱਡੇ ਫਾਰਮ ਬਣਨਗੇ, ਕਾਰਪੋਰੇਟ ਘਰਾਣੇ ਇੱਥੇ ਖੇਤੀ ਕਰਨਗੇ, ਸਾਰਾ ਕੁਝ ਡੱਬਾ ਪੈਕ ਹੋਊ। ਮੈਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ, ਇਹ ਕੋਈ ਜਾਤ ਧਰਮ ਦਾ ਮਸਲਾ ਨਹੀਂ, ਇਹ ਕਿਰਤ ਦਾ ਮਸਲਾ। ਚਾਹੇ ਸਾਡੇ ਹਿੰਦੂ ਵੀਰ ਨੇ ਬਾਜ਼ਾਰਾਂ 'ਚ ਬੈਠੇ ਨੇ, ਸਾਡੇ ਬੜੇ ਗਹਿਰੇ ਸੰਬੰਧ ਨੇ ਉਹਨਾਂ ਨਾਲ, ਉਹ ਸਾਡੇ ਹੀ ਭਰਾ ਨੇ। ਜਿਹੜੇ ਪੰਜਾਬ ਦੇ ਵਿੱਚ ਵੱਸਦੇ ਲੋਕ ਨੇ, ਅਸੀਂ ਸਾਰੇ ਇੱਕ ਹਾਂ। ਸਾਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਏ ਬਿਨਾਂ ਇਹ ਮਸਲੇ ਹੱਲ ਨਹੀਂ ਹੋਣੇ। ਜੇ ਜ਼ਮੀਨ ਗਈ ਤਾਂ ਪੂਰਾ ਪੰਜਾਬ ਗਿਆ। ਜੇ ਕਾਰਪੋਰੇਟ ਘਰਾਣਿਆਂ ਨੇ ਵੱਡੇ ਵੱਡੇ ਇੱਥੇ ਮਾਲ ਸਟੋਰ ਬਣ ਗਏ ਤਾਂ ਸਾਡੇ ਸ਼ਹਿਰ ਕਿੱਥੋਂ ਰਹਿਣਗੇ? ਜਿਹੜੇ
ਤੁਸੀਂ ਜਿਹੜੀ ਇਹ ਗੱਲ ਕਰ ਰਹੇ ਹੋ, ਕਿਸਾਨ ਜਥੇਬੰਦੀਆਂ ਨੂੰ ਅੱਗੇ ਹੀ ਹੈ ਨਾ ਅੱਤਵਾਦ ਨਾਲ ਜੋੜ ਦਿੱਤਾ ਜਾਂਦਾ, ਉਗਰਵਾਦ ਨਾਲ, ਹਿੰਸਕ ਕਿਹਾ ਜਾਂਦਾ। ਤੁਹਾਡੇ ਬਿਆਨਾਂ ਤੋਂ ਫਿਰ ਉਹੀ ਚੁਰਾਸੀ ਵਾਲਾ ਸਮਾਂ ਤੁਸੀਂ ਕਿਹਾ ਆ ਜਾਊਗਾ, ਹੈ ਨਾ? ਕਿਤੇ ਲੱਗਦਾ ਨਹੀਂ ਵੀ ਇਹੀ ਕਾਰਨ ਵਿਰੋਧੀਆਂ ਨੂੰ ਮੌਕਾ ਮਿਲ ਜਾਂਦਾ ਇਹੋ ਜਿਹੇ ਬਿਆਨਾਂ ਕਰਕੇ?
ਸੁਣੋ, ਜੇ ਤੁਸੀਂ ਕਿਸੇ ਦੇ ਘਰ ਤੇ ਜਾ ਕੇ ਡਾਕਾ ਮਾਰੇਂਗੇ ਹੋ ਜਾਂ ਕਿਸੇ ਦੀ ਜ਼ਮੀਨ ਹਥਿਆ ਲਈ, ਜਿਹੜੀ ਜ਼ਮੀਨ ਹੈ ਸਾਡੀ ਮਾਂ ਹੈ ਇਹ, ਜੇ ਸਾਡੀ ਜ਼ਮੀਨ ਖੋਹ ਲਈ, ਅਸੀਂ ਤਾਂ ਬੇਨਤੀ ਕਰਦੇ ਹਾਂ, ਅਸੀਂ ਤਾਂ ਸਰਕਾਰ ਮੂਹਰੇ ਹੱਥ ਜੋੜਦੇ ਹਾਂ ਵੀ ਮਸਾਂ ਘੁੱਗ ਵੱਸਦਾ ਪੰਜਾਬ ਹੈ, ਇਹਨੂੰ ਸ਼ਾਂਤੀ ਨਾਲ ਵਸਣ ਦਿਓ। ਉਹ ਤਾਂ ਸਿਆਣੇ ਬੰਦੇ ਨੂੰ ਇਹ ਆਉਣ ਵਾਲਾ ਜਿਹੜਾ ਦ੍ਰਿਸ਼ ਉਹ ਦਿਖਦਾ ਹੁੰਦਾ ਵੀ ਇੱਥੇ ਮਾਹੌਲ ਖਰਾਬ ਹੋ ਜੂ। ਉਹ ਜਿਹੜਾ ਜਿਹੜਾ ਤੁਸੀਂ ਚੁਰਾਸੀ ਦੀ ਗੱਲ ਕਰਦੇ ਹੋ, ਜਿਹੜਾ ਅਠੱਤਰ ਤੋਂ ਸ਼ੁਰੂ ਹੋਇਆ ਸੀ, ਉਹ ਸਰਕਾਰ ਨੇ ਲਿਆਂਦਾ ਸੀ। ਉੱਨੀ ਸੌ ਅਠੱਤਰ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਤੇਰਾਂ ਸਿੰਘ ਸ਼ਹੀਦ ਕੀਤੇ, ਬਾਦਲ ਦੀ ਸਰਕਾਰ ਸੀਗੀ। ਸਭ ਤੋਂ ਪੁਰਾਣਾ ਇਤਿਹਾਸ ਵੀ ਪੁੱਛ ਲਓ। ਜੇ ਸਰਕਾਰ ਉਹ ਜਿਹੜੇ ਦੂਏ ਸੀਗੇ ਆਪਣੇ ਨਰਕ ਧਾਰੀਏ, ਜੇ ਉਹਨਾਂ ਨੂੰ ਉੱਥੇ ਰੋਕ ਲੈਂਦੀ ਤਾਂ ਐਡਾ ਵੱਡਾ ਖਮਿਆਜਾ ਪੰਜਾਬ ਨੂੰ ਜਾਂ ਪੂਰੇ ਦੇਸ਼ ਨੂੰ ਨਾ ਭੁਗਤਣਾ ਪੈਂਦਾ। ਇਹ ਅਸੀਂ ਬੇਨਤੀ ਹੈ, ਜੇ ਕਿਸੇ ਦੀ ਇੱਜ਼ਤ ਨੂੰ ਹੱਥ ਪਾਵੇਂਗੇ, ਉਹ ਸਾਨੂੰ ਉਗਰਵਾਦੀ ਕਹੀ ਜਾਣ, ਕੁਛ ਕਹੀ ਜਾਣ, ਅਸੀਂ ਉਗਰਵਾਦੀ ਨਹੀਂ। ਅਸੀਂ ਦੇਸ਼ ਬਚਾਇਆ, ਅਸੀਂ ਸਾਰੇ ਧਰਮਾਂ ਦੀ ਰਾਖੀ ਕਰਨੇ ਵਾਲੇ, ਅਸੀਂ ਸਿੱਖ ਲੋਕ ਦਇਆਵਾਨ ਹੈ।
ਅੱਛਾ, ਇਸ ਪਾਲਿਸੀ ਦੇ ਵਿੱਚ ਕਮੀਆਂ ਕੀ ਕੀ ਨੇ? ਕਿੱਦਾਂ ਲੱਗਦਾ ਕਿ ਕਿਸਾਨਾਂ ਦੇ ਨਾਲ ਉਹਨਾਂ ਤੋਂ ਜ਼ਮੀਨ ਖੋਹੀ ਜਾਏਗੀ? ਕੀ ਕਮੀਆਂ ਨੇ ਔਰ ਕਿਉਂ ਡਰ ਹੈਗਾ?
ਪਾਲਿਸੀ ਦੇ ਵਿੱਚ ਕਮੀਆਂ ਹੀ ਕਮੀਆਂ ਨੇ। ਅਸੀਂ ਜ਼ਮੀਨ ਨਹੀਂ ਦੇਣ ਨੂੰ ਤਿਆਰ, ਸਾਨੂੰ ਸਿੱਧੀ ਗੱਲ ਤਾਂ ਇਹ ਹੈ ਨਾ।
ਪਰ ਗਵਰਨਮੈਂਟ ਕਹਿੰਦੀ ਹੈ ਧੱਕਾ ਤਾਂ ਕਰਨਾ ਹੀ ਨਹੀਂਗਾ।
ਟੂ the point ਹੈ ਜੀ, ਕੌਣ ਕਹਿੰਦਾ ਜੀ?
ਉਹ ਤਾਂ ਕਹਿੰਦੇ ਧੱਕਾ ਕਰਨਾ ਹੀ ਨਹੀਂ।
ਭਗਵੰਤ ਮਾਨ ਥੋੜ੍ਹੀ ਜਿਹੀ ਓਵਰਡੋਜ਼ ਦਾਰੂ ਪੀ ਜਾਂਦੇ ਨੇ, ਜਿਹੜਾ ਸ਼ਾਮ ਨੂੰ ਬਿਆਨ ਦਿੰਦੇ ਨੇ ਉਹ ਭੁੱਲ ਜਾਂਦੇ ਨੇ, ਸੁਬਾਹ ਉੱਠ ਕੇ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਮੈਂ ਕੱਲ੍ਹ ਕੀ ਕਿਹਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਇਸ ਲਈ ਸਾਡੀ ਬੇਨਤੀ ਹੈ ਵੀ ਇਹਦੇ ਵਿੱਚ ਕੁਝ ਵੀ ਨਹੀਂਗਾ, ਸਾਰਾ ਜਿਹੜਾ ਸਰਕਾਰ ਇਹਨਾਂ ਦੇ ਮੰਤਰੀ ਬੋਲਦੇ ਨੇ ਸਾਰਾ ਇਹ ਝੂਠ ਦਾ ਪਲੰਦਾ ਹੈ। ਇਹ ਬਿਲਕੁਲ ਉਲਟ ਹੋਣਾ। ਤੁਸੀਂ ਵੀ ਦੇਖੋ ਇੱਥੇ ਰਹਿਣਾ, ਜੇ ਜਿਉਂਦੇ ਰਹੇ ਆਪਾਂ ਫੇਰ ਮਿਲਾਂਗੇ ਕਿਤੇ, ਸਟੇਜਾਂ ਤੇ ਅਸੀਂ ਬੋਲਦੇ ਰਹਿੰਦੇ ਹਾਂ, ਫੇਰ ਇਕੱਠੇ ਹੋਵਾਂਗੇ, ਤੁਸੀਂ ਕਹੇਂਗੇ ਵੀ ਹਾਂ ਕਿਸਾਨ ਬਿਲਕੁਲ ਸੱਚ ਕਹਿੰਦੇ ਸੀ। ਇਹ ਤੋਂ ਬਿਲਕੁਲ ਉਲਟ ਹੋ ਰਿਹਾ। ਇਹ ਤਾਂ ਇੱਕ ਗੁੰਮਰਾਹ ਕਰਕੇ ਲੋਕਾਂ ਨੂੰ ਵੀ ਕੁਝ ਲੀਡਰ ਕਹਿੰਦੇ ਨੇ, ਲੀਡਰ ਨਹੀਂ ਕਹਿੰਦੇ। ਮੇਰੇ ਲਾਗੇ ਸਮਰਾਲੇ ਦੇ ਲਾਗੇ ਬਾਲਿਓ ਪਿੰਡ ਹੈ, ਹੁਣ ਸਾਡਾ ਤੀਹ ਤਰੀਕ ਨੂੰ ਇਕੱਠ ਹੈ ਸਮਰਾਲੇ, ਉਹਦੇ ਵਿੱਚ ਮੈਨੂੰ ਉਹਨਾਂ ਲੋਕਾਂ ਨੇ ਬੁਲਾਇਆ ਤੀ, ਬੱਚਾ ਬੱਚਾ ਮਰਨ ਨੂੰ ਤਿਆਰ ਖੜਾ। ਤੁਸੀਂ ਕਹੋ ਕਹਿੰਦੇ ਜ਼ਮੀਨ ਕਿਵੇਂ ਦੇ ਦਾਂਗੇ ਅਸੀਂ? ਅੱਤਵਾਦੀਆਂ ਵਾਲੀ ਗੱਲ ਤੁਸੀਂ ਸਾਡੇ ਮੂੰਹ 'ਚ ਕਿਉਂ ਪਾਉਂਦੇ? ਅਸੀਂ ਕਿਹੜੇ ਅੱਤਵਾਦੀ ਹਾਂ? ਅਸੀਂ ਯਾਰ ਮਿਹਨਤੀ ਲੋਕ ਹਾਂ। ਸਾਨੂੰ ਤਾਂ ਮਾਰਿਆ ਸਰਕਾਰ ਨੇ, ਫੋਰਸਾਂ ਲਾ ਕੇ ਸਾਡੇ ਨੌਜਵਾਨ ਅੱਗੇ ਮਾਰਤੇ, ਨਸ਼ੇ ਨਾਲ ਮਾਰਤੇ। ਅੱਤਵਾਦੀ ਕਹਿਣ ਨੂੰ ਤਾਂ ਹੁਣ ਅਸੀਂ ਅੱਤਵਾਦੀ ਕਹੀ ਜਾਵਾਂਗੇ, ਕਿਸੇ ਕੌਮ ਨੂੰ ਕਹਿਣਾ ਅੱਤਵਾਦੀ ਕੋਈ ਚੰਗੀ ਗੱਲ? ਅਸੀਂ ਅੱਤਵਾਦੀ ਹਾਂ? ਅਸੀਂ ਦੇਸ਼ ਦੇ ਰਖਵਾਲੇ ਹਾਂ। ਦੇਸ਼ ਆਜ਼ਾਦ ਅਸੀਂ ਕਰਾਇਆ, ਹਜ਼ਾਰਾਂ ਲੱਖਾਂ ਕੁਰਬਾਨੀਆਂ ਹੋਈਆਂ, ਵੀਹ ਲੱਖ ਲੋਕ ਸਾਡੇ ਮਾਰੇ ਗਏ ਜਦੋਂ ਦੇਸ਼ ਦੀ ਵੰਡ ਹੋਈ। ਸਾਡੇ ਪੱਲੇ ਕੀ ਪਿਆ?
ਫਿਰ ਜਦੋਂ ਕੇਂਦਰ ਦੀ ਸਰਕਾਰ, ਉਹਦੇ ਹੀ ਮੰਤਰੀ ਐਡਾ ਵੱਡਾ ਹੈ ਨਾ ਇਲਜ਼ਾਮ ਲਾ ਦੇਣ ਪੰਜਾਬ ਦੇ ਖਾਸ ਕਰਕੇ ਕਿਸਾਨਾਂ ਦੇ ਉੱਤੇ, ਤੇ ਲੱਗਦਾ ਨਹੀਂ ਕਿ ਕੇਂਦਰ ਦਾ ਵੀ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਨਾਲ ਕਿਸ ਤਰ੍ਹਾਂ ਇਹ ਦੇਖਦੇ ਹੋ ਕਿ ਉਹੀ ਸਕੀਮ ਦੁਬਾਰਾ ਤੋਂ ਰਿਪੀਟ ਹੈ? ਆਮ ਆਦਮੀ ਪਾਰਟੀ ਔਰ ਕੇਂਦਰ ਦੀ ਸਰਕਾਰ ਨੂੰ ਕਿੱਦਾਂ ਦੇਖਦੇ ਹੋ?
ਬਿਲਕੁਲ ਤੁਸੀਂ ਠੀਕ ਸਵਾਲ ਕੀਤਾ। ਮੈਂ ਤੁਹਾਨੂੰ ਇਹ ਗੱਲ ਪਹਿਲਾਂ ਹੀ ਕਹਿ ਚੁੱਕੀ ਹਾਂ, ਕੇਜਰੀਵਾਲ ਦੀ ਬੀ, ਇਹ ਮੋਦੀ ਦੀ ਬੀ ਟੀਮ ਹੈ, ਬੀਜੇਪੀ ਦੀ ਬੀ ਟੀਮ ਹੈ ਜਿਹੜੀ ਇਹ ਆਮ ਆਦਮੀ ਪਾਰਟੀ ਹੈ, ਇਹ ਦਿੱਲੀ ਤੋਂ ਚੱਲਦੀ ਹੈ। ਤੁਸੀਂ ਕਹੋਗੇ ਵੀ ਭਗਵੰਤ ਮਾਨ ਚਲਾਉਂਦਾ, ਭਗਵੰਤ ਮਾਨ ਨਹੀਂ ਚਲਾਉਂਦਾ, ਇਹ ਤਾਂ ਇੱਕ ਲਫ਼ਜ਼ ਵੀ ਨਹੀਂ ਬਾਹਰ ਬੋਲ ਸਕਦਾ। ਜਿਹੜੀ ਆਰਡਰ ਆਉਂਦੇ ਨੇ ਉੱਪਰੋਂ ਹੀ ਆਉਂਦੇ ਨੇ। ਹੁਣ ਇਹਨਾਂ ਨੇ ਜਿੰਨੇ ਵੀ ਮੰਤਰੀ ਨੇ, ਜਿੰਨੇ ਇਹਨਾਂ ਦੇ ਹੋਰ ਚਹੇਤੇ ਨੇ, ਜਿਹੜੇ ਮਾਫੀਏ ਚਲਾਉਂਦੇ ਨੇ, ਉਹ ਸਾਰੇ ਇਸੇ ਕੰਮ ਤੇ ਲਾਏ ਨੇ। ਤੁਸੀਂ ਕਹੀ ਜਾਓ ਸਕੀਮ ਬਹੁਤ ਵਧੀਆ, ਅਸੀਂ ਕਿਤੇ ਬੱਚੇ ਨਹੀਂ, ਮੈਂ ਇਹਨਾਂ ਤੋਂ ਵੱਡੇ ਹਾਂ। ਅਸੀਂ ਸਾਰੀ ਸਾਡੀ ਸੱਤਰ ਸੱਤਰ ਸਾਲ ਦੀ ਉਮਰ ਹੋ ਗਈ, ਅਸੀਂ ਮਾੜੇ ਹਾਲਾਤ ਦੇਖੇ ਨੇ, ਅਸੀਂ ਤਾਂ ਹੱਥ ਜੋੜਦੇ ਹਾਂ। ਜਿਹੜੀ ਤੁਸੀਂ ਗੱਲ ਕਰਦੇ ਹੋ ਚੰਨ ਚੁਰਾਸੀ ਦੀ, ਅਸੀਂ ਤਾਂ ਹੱਥ ਜੋੜਦੇ ਹਾਂ ਕੰਮ ਨੂੰ। ਅਸੀਂ ਨਿਕਲੇ ਹਾਂ ਵੀ ਇਹ ਕੰਮ ਆਵੇ ਨਾ। ਅਸੀਂ ਇਹ ਕਿਤੇ ਕਹਿੰਦੇ, ਅਸੀਂ ਤਾਂ ਕਹਿੰਦੇ ਆਵੇ ਹੀ ਨਾ, ਵੀ ਇਹ ਜਿਹਾ ਛੇੜ ਨਾ ਛੇੜੇ। ਸਾਡਾ ਪਿਆਰ ਸਦਭਾਵਨਾ ਹਿੰਦੂ ਭਾਈਚਾਰਾ ਸਾਡਾ ਬਣਿਆ ਰਹੇ ਸਭ ਨਾਲ।
ਯਾਨੀ ਕਿ ਕਿਤੇ ਨਾ ਕਿਤੇ ਜਿਹੜੇ ਕੇਂਦਰ ਦੇ ਮੰਤਰੀ ਜਾਣ ਕੇ ਬਿਆਨ ਦੇ ਕੇ ਉਕਸਾਉਣ ਦੀ ਕੋਸ਼ਿਸ਼ ਕਰ,
ਅਸੀਂ ਉਹ ਹਾਂ ਉਕਸਾਉਂਦੇ ਨੇ, ਉਹ ਸਾਨੂੰ ਉਕਸਾ ਕੇ ਸਾਤੋਂ ਮਤਲਬ ਸਾਨੂੰ ਕਹਿੰਦੇ ਨੇ ਵੀ ਇਹ ਉਲਟ ਰਾਹ ਚੱਲ ਨਹੀਂ ਚੱਲਦੇ ਅਸੀਂ, ਸਾਨੂੰ ਦੇਸ਼ ਪਿਆਰਾ। ਇਹ ਕੌਣ ਦੇ ਦੇਸ਼ ਵਾਲੇ? ਦੇਸ਼ ਦੇ ਮਾਲਕ ਅਸੀਂ ਹਾਂ। ਦੇਸ਼ ਨੂੰ ਆਜ਼ਾਦ ਕਿਹਨੇ ਕਰਾਇਆ? ਭਗਤ ਸਿੰਘ ਕਿੱਥੇ ਦੇ ਸੀਗੇ? ਅਸੀਂ ਦੇਸ਼ ਲਈ ਜਿੰਦ ਜਾਨ ਵਾਰੀ, ਇਹ ਹਿੰਦੂ ਧਰਮ ਲਈ ਕਿੰਨੀ ਜਿੰਦ ਜਾਨ ਸਾਡੇ ਦਸ ਗੁਰੂਆਂ ਨੇ ਜੀਵਨ ਲੇਖੇ ਲਾਤਾ, ਸੱਤ ਜੀ ਪਰਿਵਾਰ ਦੇ ਬਾਰੇ ਦਸਵੇਂ ਪਾਤਸ਼ਾਹ ਨੇ। ਹਜੇ ਸਾਨੂੰ ਅੱਤਵਾਦੀ, ਇਹਨਾਂ ਨੂੰ ਤਾਂ ਲਾਹਨਤ ਇਹੋ ਜਿਹਿਆਂ ਨੂੰ ਯਾਰ, ਇਹ ਜਿਹੇ ਜਿਹੜੇ ਸਾਡੇ ਤੇ ਇਲਜ਼ਾਮ ਲਾਉਂਦੇ ਨੇ ਕੰਗਣਾ ਰਣੌਤ ਵਰਗੇ, ਉਹ ਕੌਣ ਲੋਕ ਨੇ ਯਾਰ? ਇਹਨਾਂ ਨੂੰ ਕਿਤੇ ਮੱਤ ਹੈ? ਤੁਸੀਂ ਸਾਡੇ ਨਾਲ ਗੱਲ ਕਰੋ, ਅਸੀਂ ਸ਼ਾਂਤੀ ਦੀ ਯਾਰ ਪਿਆਰ ਦੀ ਗੱਲ ਕਰਦੇ ਹਾਂ। ਸਾਡੇ ਬਾਜ਼ਾਰਾਂ 'ਚ ਜਾ ਕੇ ਦੇਖੋ, ਸਾਡਾ ਦੁਕਾਨਦਾਰ ਹਿੰਦੂ ਭਾਈਚਾਰੇ ਨਾਲ ਬਹੁਤ ਪਿਆਰ ਹੈ। ਜ਼ਿੰਦਗੀਆਂ ਲੰਘੀਆਂ ਵਰਤਦਿਆਂ ਦੀ ਤਾਂ ਦੁੱਖ ਸੁੱਖ ਦੇ ਸਾਂਝੀ ਹੈ।
ਨੌ ਮਾਸ ਦਾ ਸਾਥ ਹੈ, ਰਿਸ਼ਤੇਦਾਰੀਆਂ ਨੇ। ਅੱਛਾ, ਕੀ ਸੱਚਮੁੱਚ ਕਿਸਾਨ ਆਪਣੀ ਜ਼ਮੀਨ ਨਹੀਂ ਦੇਣਾ ਚਾਹੁੰਦਾ?
ਨਹੀਂ ਦੇਣਾ ਚਾਹੁੰਦੇ।
ਰਿਐਲਿਟੀ ਇਹ?
ਹਾਂ ਜੀ, ਬਿਲਕੁਲ ਨਹੀਂ ਦੇਂਗੇ ਜੀ। ਅਸੀਂ ਆਪਣੇ ਨਾਲ ਖੇਤੀ ਕਰਦੇ ਹਾਂ, ਉਹਦੇ ਵਿੱਚ ਗਰੀਬਾਂ ਨੂੰ ਦਿੰਦੇ ਹਾਂ, ਅਸੀਂ ਆਪ ਖਾਂਦੇ ਹਾਂ, ਉਹਨੂੰ ਖਿਲਾਉਂਦੇ ਹਾਂ, ਬਾਹਰ ਭੇਜਦੇ ਹਾਂ ਜੀ।
ਅੱਛਾ, ਜਿਹੜੀ ਸਰਕਾਰ ਇਹ ਕਹਿੰਦੀ ਹੈ ਕਿ ਸਾਡੇ ਨਾਲ ਆ ਕੇ ਗੱਲ ਕਰੋ, ਅਸੀਂ ਸਮਝਾਵਾਂਗੇ, ਫਿਰ ਉਹ ਕੀ ਚੀਜ਼ ਹੈ?
ਨਹੀਂ, ਸਾਡੇ ਕੋਲ ਆਉਣ ਜੀ, ਅਸੀਂ ਦੱਸਾਂਗੇ ਉਹਨਾਂ ਨੂੰ ਵੀ ਅਸੀਂ ਨਹੀਂ ਦੇਣੀ ਜ਼ਮੀਨ ਨਾ। ਉਹਦਾ ਜੀ ਆਪਣੇ ਮੂਹਰੇ ਵਿਚੋਲੇ ਭੇਜ ਦਿੰਦੇ ਨੇ, ਵਿਚੋਲੇ ਇੱਕ ਜਾਂ ਦੋ ਲਾ ਕੇ ਮੁੜ ਜਾਂਦਾ।
ਕੱਲ ਭਗਵੰਤ ਮਾਨ ਸਮਰਾਲੇ ਦੇ ਲਾਗੇ ਅਟਾਲਾ ਪਿੰਡ ਹੈ, ਉੱਥੇ ਮੁੱਖ ਮੰਤਰੀ ਸਾਹਿਬ ਆਏ ਨੇ, ਜਿੱਥੇ ਬਾਲਿਓਂ ਢਾਈ ਸੌ ਏਕੜ ਜਿਹੜੀ ਰਿਕੁਆਇਰ ਕਰਨੀ ਹੈ, ਚਾਰ ਕਿਲੋਮੀਟਰ ਦਾ ਫਰਕ ਹੈ। ਭਗਵੰਤ ਮਾਨ ਜੀ ਉੱਥੇ ਮੋਟਰ ਤੇ ਬਹਿੰਦੇ ਆ ਕੇ ਨਾ, ਜਿਵੇਂ ਉਹਨਾਂ ਜ਼ਿਮੀਂਦਾਰਾਂ ਦੇ ਵਿੱਚ ਬਹਿੰਦੇ, ਹੱਕ ਤਾਂ ਇਹ ਬਣਦਾ ਵੀ ਆਓ ਭਾਈ ਕਿਸਾਨੋ, ਮੈਂ ਤੁਹਾਡਾ, ਤੁਸੀਂ ਮੈਨੂੰ ਚੁਣ ਕੇ ਭੇਜਿਆ, ਕਿਹੜੀ ਪ੍ਰੋਬਲਮ ਆ, ਤੁਸੀਂ ਆਪਾਂ ਮੰਜਿਆਂ ਤੇ ਬਹਿ ਕੇ ਗੱਲ ਕਰਦੇ ਹੋ। ਉੱਥੇ ਜਾ ਕੇ ਗੱਲਾਂ ਮੋਟਰ ਤੇ ਬਹਿ ਕੇ ਮਾਰਨੀਆਂ, ਉਹ ਅੱਗੇ ਪਾਲਿਸੀਆਂ ਚੱਲ ਗਈਆਂ। ਭਗਵੰਤ ਮਾਨ ਜੀ ਵੋਟਾਂ ਨਹੀਂ ਮਿਲਣੀਆਂ, ਉਹ ਉਹ ਡਰਾਮਾ ਤੁਹਾਡਾ ਅਸੀਂ ਦੇਖ ਚੁੱਕੇ ਹਾਂ, ਤੁਸੀਂ ਡਰਾਮੇਬਾਜ਼ ਹੋ, ਕਿਉਂਕਿ ਤੁਹਾਨੂੰ ਪਤਾ ਕਮੇਡੀਅਨ ਹੈ, ਗੱਲਾਂ ਬੜੀਆਂ ਜਾਣਦੇ ਨੇ, ਉਹ ਨਹੀਂ ਚੱਲਣੀ। ਉਹ ਸਮਾਂ ਬੀਤ ਗਿਆ, ਹੁਣ ਤੁਸੀਂ ਸਤਾਈ ਚ ਆਸ ਨਾ ਕਰੋ, ਤੁਹਾਡਾ ਬਿਸਤਰਾ ਗੋਲ ਹੈ, ਤੁਸੀਂ ਭੁੱਲ ਜਾਓ ਇਹ ਗੱਲਾਂ।
ਅੱਛਾ, ਇਹ ਸੰਘਰਸ਼ ਕਿੱਥੇ ਤੱਕ ਪਹੁੰਚੇਗਾ ਸਹੀ? ਔਰ ਅਗਰ ਸਰਕਾਰ ਤੁਹਾਨੂੰ ਫਿਰ ਵੀ ਕਈ ਲੋਕ ਮੰਨ ਜਾਂਦੇ ਆ ਜਾਂ ਹੋ ਜਾਂਦਾ ਜਾਂ ਜਿੱਦਾਂ ਕਹਿ ਦਿੰਦੇ ਗ੍ਰੈਬਿੰਗ ਹੈ ਨਾ, ਤਾਂ ਕਿੱਥੇ ਤੱਕ ਇਹ ਸੰਘਰਸ਼ ਜਾਏਗਾ?
ਸੰਘਰਸ਼ ਤਾਂ ਜਾਊਗਾ, ਜ਼ਮੀਨ ਨਹੀਂ ਦੇਣੀ ਬਸ। ਸੰਘਰਸ਼ ਤਾਂ ਸਿੱਧਾ ਜਾਨ ਦਾ, ਦੇਖੋ ਸਿਰ ਸਿਰ ਲੱਗ ਯਾਰ, ਜ਼ਮੀਨ ਸਾਨੂੰ ਬਹੁਤ ਪਿਆ ਜੀਵਨ, ਪੂਰੇ ਪੰਜਾਬ ਦਾ ਜੀਵਨ ਹੈ ਜਿਹੜੀ ਜ਼ਮੀਨ ਹੈ, ਇਹ ਨਹੀਂ ਵੀ ਸਾਡਾ ਕੱਲਿਆਂ ਦਾ, ਸਾਡੇ ਪੰਜਾਬ ਦੀ ਹੋਂਦ ਖਤਮ ਹੋ ਜੂ ਜੇ ਜ਼ਮੀਨ ਸਰਕਾਰ ਖੋਹ ਕੇ ਲੈ ਗਈ। ਜਿਹੜੇ ਸਾਡੇ ਵੀਰਾਂ ਨੂੰ ਅਜੇ ਨਹੀਂ ਪਤਾ, ਉਹਨਾਂ ਨਾਲ ਗੱਲ ਕਰਿਆ ਕਰੋ, ਮਹਾਜਨ ਲੋਕਾਂ ਨਾਲ, ਉਹਨਾਂ ਨੂੰ ਨਹੀਂ ਪਤਾ ਇੰਨਾ ਵੀ ਇਹ ਬਣਨਾ ਕੀ ਹੈ। ਬਾਜ਼ਾਰ ਠੱਪ ਹੋ ਜਾਣਗੇ, ਕਾਰਪੋਰੇਟ ਘਰਾਣਿਆਂ ਕੋ ਦੋ ਦੋ ਸੌ ਰੁਪਏ, ਡੇਢ ਡੇਢ ਸੌ ਰੁਪਏ ਲੀਟਰ ਦੁੱਧ ਮਿਲੂਗਾ, ਆਟਾ ਸਾਰਾ ਕੁਝ A to Z ਡੱਬਾ ਪੈਕ ਮਿਲਣਾ ਤੁਹਾਨੂੰ, ਦੋ ਦੋ ਸੌ ਰੁਪਏ, ਸੌ ਸੌ ਰੁਪਏ ਕਿਲੋ ਆਟਾ ਮਿਲੂਗਾ। ਇਹ ਸਾਰਾ ਕੁਝ ਚੱਕੀਆਂ ਚੁੱਕੀਆਂ ਬੰਦ ਕਰਨਗੇ। ਸਾਡੇ ਕੋਲ ਸਾਰੀਆਂ ਪਾਲਿਸੀਆਂ ਨੇ, ਸਾਡਾ ਸਭ ਕੁਝ ਦੇਖਿਆ ਹੋਇਆ। ਅਸੀਂ ਤੇਰਾਂ ਚੌਦਾਂ ਮਹੀਨੇ ਦਿੱਲੀ ਬੈਠੇ, ਤੇਰਾਂ ਚੌਦਾਂ ਮਹੀਨੇ ਸ਼ੰਭੂ ਬਾਰਡਰ ਤੇ ਬੈਠੀ ਸਾਡੀ ਜਥੇਬੰਦੀ, ਅਸੀਂ ਦੋਨਾਂ ਜਥੇਬੰਦੀਆਂ ਨੇ ਸਭ ਕੁਝ ਇਹ ਦੇਖ ਲਿਆ, ਸਾਡੀ ਕੱਲੀ ਕੱਲੀ ਗੱਲ ਬੋਲੀ ਜਾਂਦੇ ਹਾਂ, ਪਰ ਜਿਹਦਾ ਕਹਿੰਦੇ ਡੰਡਾ ਉਹਦੀ ਮੈਸ, ਇਹ ਸਾਨੂੰ ਧੱਕੇ ਨਾਲ ਮੀਡੀਆ ਤੋਂ ਕਹਾਈ ਜਾਂਦੇ ਨੇ। ਕੁਝ ਮੀਡੀਆ ਬਕਾਊ ਹੈ, ਜਿਹੜਾ ਬਕਾਊ ਮੀਡੀਆ ਉਹ ਪ੍ਰਚਾਰ ਕਰਦਾ, ਤੁਹਾਡੇ ਵਰਗੇ ਜਿਹੜੇ ਖੁੱਲ੍ਹ ਕੇ ਅੱਗੇ ਆ ਕੇ ਸਾਤੋਂ ਪੁੱਛਦੇ ਨੇ ਉਹ ਨਹੀਂ। ਕੁਝ ਮੀਡੀਆ ਬਕਾਊ ਹੈ, ਇਹ ਬਕਾਊ ਮੀਡੀਆ ਦੇ ਕਾਰਨ ਗੱਲਾਂ ਹੋ ਰਹੀਆਂ ਸਾਰੀਆਂ।
ਅੱਛਾ, ਹੁਣ ਅੱਗੇ ਕੋਈ ਪ੍ਰੋਗਰਾਮ ਵੀ ਉਲੀਕੇ ਹੋਣਗੇ? ਕੀ ਕੀ ਕਿਹੜੀਆਂ ਕਿਹੜੀਆਂ ਤਰੀਕਾਂ ਨੂੰ ਪ੍ਰੋਗਰਾਮ?
ਪ੍ਰੋਗਰਾਮ ਤਾਂ ਸਾਡਾ ਜਲੰਧਰ ਦੇ ਵਿੱਚ ਮਹਾਰੈਲੀ ਹੈ, ਮੇਰੇ ਖਿਆਲ ਵੀਹ ਅਗਸਤ ਦੀ ਹੈ। ਤੇ ਹਾਂਜੀ, ਆਹ ਹੁਣ ਸਾਡਾ ਤੀਹ ਵਾਲਾ ਫੇਰ ਆ ਗਿਆ ਪਰਸੋਂ ਨੂੰ, ਉਹ ਦੂਈ ਜਥੇਬੰਦੀ ਦਾ ਐਸਕੇਐਮ ਦਾ। ਅਸੀਂ ਸਾਰੇ ਇਕੱਠੇ ਹੋ ਚੁੱਕੇ ਹਾਂ, ਸਾਰੇ ਇਕੱਠੇ ਹੋ ਕੇ ਲੜਾਈ ਲੜਾਂਗੇ। ਹੁਣ ਉਹ ਲੜਾਈ ਨਹੀਂ ਰਹੀ, ਹੁਣ ਸਿਰ ਧੜ ਦੀ ਬਾਜੀ ਹੈ। ਇਹ ਗੱਲ ਸਾਨੂੰ ਤਾਂ ਕਹਿਣੀ ਪੈਂਦੀ, ਹੁਣ ਜ਼ਮੀਨਾਂ ਨੂੰ ਪੈ ਗਏ।
ਅਸੀਂ ਉਹੋ ਜਿਹੀ ਗੱਲ ਨਹੀਂ ਕਰਦੇ ਵੀ ਕਿਸੇ ਨੂੰ ਉਕਸਾਉਂਦੇ ਹਾਂ, ਅਸੀਂ ਤਾਂ ਹੁਣ ਵੀ ਹੱਥ ਜੋੜਦੇ ਹਾਂ ਵੀ।
ਬਹੁਤ ਬਹੁਤ ਧੰਨਵਾਦ ਜੀ ਪ੍ਰਧਾਨ ਜੀ। ਬਿਲਕੁਲ ਜ਼ਮੀਨਾਂ ਕਿਸੇ ਵੀ ਕੀਮਤ ਤੇ ਨਹੀਂ ਦਿੱਤੀਆਂ ਜਾਣਗੀਆਂ ਔਰ ਇਹਦੀਆਂ ਕੀ ਖਾਮੀਆਂ ਨੇ, ਕਿਸਾਨ ਸਰਕਾਰ ਨਾਲ ਬੈਠ ਕੇ ਗੱਲ ਕਰਨ ਲਈ ਤਿਆਰ ਨੇ। ਦੇਖਣਾ ਹੋਏਗਾ ਕਿ ਇਸ ਮੁੱਦੇ ਦਾ ਕੀ ਹੱਲ ਨਿਕਲਦਾ ਹੈ ਔਰ ਜਿਸ ਤਰ੍ਹਾਂ ਸਰਕਾਰ ਕਹਿੰਦੀ ਹੈ ਕਿ ਇਹ ਕਿਸਾਨਾਂ ਦੇ ਹੱਕ ਦੀ ਅ, ਨੀਤੀ ਹੈ, ਕੁਝ ਜਿਹੜੀਆਂ ਕਮੀਆਂ ਨੇ ਦੂਰ ਕਰ ਲਿੱਤੀਆਂ ਜਾਣਗੀਆਂ, ਪਰ ਸ਼ਾਇਦ ਕਿਸਾਨ ਹਲੇ ਵੀ ਇਸ ਨੀਤੀ ਦੇ ਵਿਰੁੱਧ ਹੀ ਦਿਖਾਈ ਦੇ ਰਹੇ ਨੇ। Ludhiana ਦਾ ਕੈਮਰਾ ਪਰਸਨ ਦੀਪਕ ਦੇ ਨਾਲ ਕਮਲ ਕਪੂਰ, Ludhiana Live.